ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਤੇ ਲਓ ਜੀ, ਅੱਜ ਆਪਾਂ ਗਏ ਹਾਂ ਗੁਰਦੁਆਰਾ ਪਹੁਵਿੰਡ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ। ਆਪਾਂ ਇੱਥੇ ਆਏ ਹਾਂ ਜੀ ਸਰੋਵਰ ਵਾਲੀ ਸਾਈਡ। ਇੱਥੇ ਬੱਚੇ ਬੈਠੇ ਆ, ਦੋਨੋਂ ਹੀ ਮੇਰੇ ਬੱਚੇ ਬੈਠੇ ਆ। ਗੁਰਸੀਰਤ ਨੇ ਫੜਿਆ ਆਪਣੇ ਪਾਪਾ ਦਾ ਫੋਨ, ਉਹਨਾਂ ਦੇ ਪਾਪਾ ਵੀ ਬੈਠੇ ਆ। ਮੈਂ ਇੱਥੇ ਵੀਡੀਓ ਬਣਾਉਣ ਡੈ ਪਈ ਸੀ ਇਹਨਾਂ ਦੀ ਤੇ ਨਾਲੇ ਮੈਂ ਗੁਰਦੁਆਰੇ ਦੀ। ਇੱਧਰ ਸੰਗਤ ਵੀ ਆਂਦੀ ਪਈ ਆ, ਕੋਈ ਪੰਜ ਇਸ਼ਨਾਨਾ ਕਰਦਾ, ਕੋਈ ਇਸ਼ਨਾਨ ਕਰਦਾ ਹਨਾ। ਤੇ ਇੱਥੇ ਆਪਾਂ ਠੰਡੇ ਠੰਡੇ ਚਲੇ ਗਏ ਹਾਂ ਗੁਰਦੁਆਰੇ। ਹੁਣ ਲੱਗੇ ਆ ਸੀਰਤ ਦੇ ਪਾਪਾ ਇਸ਼ਨਾਨ ਕਰਨ ਤੇ ਬੱਚਿਆਂ ਨੇ ਇਸ਼ਨਾਨ ਨਹੀਂ ਕੀਤਾ। ਸੀਰਤ ਨੂੰ ਆਖਿਆ, ਸੀਰਤ ਵੀ ਰੋਣ ਡੈ ਪੈਂਦੀ। ਪਾਣੀ ਆਪਣੇ ਆਪ ਘਰੇ ਟੂਟੀ ਥੱਲੇ ਬਹੁਤ ਇਹ ਨਹਾਉਂਦੀ ਰਹਿੰਦੀ ਆ, ਪਰ ਇਸ ਤਰ੍ਹਾਂ ਨਹੀਂ ਇਹ ਇਸ਼ਨਾਨ ਕਈ ਵਾਰੀ ਕਰਦੀ, ਰੋਣ ਡੈ ਪਈ, ਫਿਰ ਇਹਨੂੰ ਅਸੀਂ ਰਹਿਣ ਤਾ। ਫਿਰ ਇਹਦੇ ਪਾਪਾ ਨੇ ਇਸ਼ਨਾਨ ਕਰ ਲਿਆ ਤੇ ਆਪਾਂ ਇਸ ਤੋਂ ਬਾਅਦ ਫਿਰ ਟੇਕਿਆ ਮੱਥਾ। ਮੱਥਾ ਟੇਕਣ ਤੋਂ ਬਾਅਦ ਇੱਥੇ ਆਪਾਂ ਆ ਗਏ ਹਾਂ ਜੀ ਦੀਵਾਨ ਹਾਲ ਵਾਲੀ ਸਾਈਡ। ਇੱਥੇ ਆਪਾਂ ਬੈਠੇ ਹਾਂ ਪਾਰਕ ਦੇ ਵਿੱਚ। ਪਾਰਕ ਬਹੁਤ ਖੁੱਲ੍ਹੀ ਆ, ਇੱਥੇ ਪਾਰਕ 'ਚ ਕੋਈ ਵੀ ਨਹੀਂ ਆ, ਅਸੀਂ ਹਾਂ ਜ਼ਿਆਦਾਤਰ ਲੋਕ। ਸਾਹਮਣੇ ਦੀਵਾਨ ਹਾਲ ਆ, ਦੀਵਾਨ ਹਾਲ ਦੇ ਵਿੱਚ ਹੀ ਸਾਰੇ ਜਾਣੇ ਸੰਗਤਾਂ ਬੈਠੀਆਂ, ਚੁਪਹਿਰਾ ਸਾਹਿਬ ਚੱਲਣ ਦਿਆ। ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਸੀ ਚੁਪਹਿਰਾ ਸਾਹਿਬ ਵਿੱਚ। ਆਪਾਂ ਅੰਦਰੋਂ ਦਰਸ਼ਨ ਕਰ ਆਏ ਹਾਂ, ਮੱਥਾ ਟੇਕ ਆਏ ਹਾਂ। ਫਿਰ ਇਹਨਾਂ ਨੂੰ ਲੈ ਕੇ ਥੋੜ੍ਹਾ ਟਾਈਮ ਆਪਾਂ ਆ ਗਏ ਹਾਂ ਬਾਹਰ। ਤੇ ਬਹੁਤ ਦੂਰਾਂ ਦੂਰਾਂ ਤੋਂ ਸੰਗਤਾਂ ਆਉਂਦੀਆਂ, ਹਰ ਐਤਵਾਰ ਚੁਪਹਿਰਾ ਸਾਹਿਬ ਹੁੰਦਾ ਵਾ। ਉਸ ਤੋਂ ਬਾਅਦ ਆਪਾਂ ਆ ਗਏ ਜੀ ਘਰੇ। ਘਰੇ ਆਉਣ ਤੋਂ ਬਾਅਦ ਸੀਰਤ ਦੇ ਪਾਪਾ ਕਰਦੇ ਪਏ ਰੈਸਟ ਤੇ ਸੀਰਤ ਨੇ ਫੜੇ ਆ ਡੱਬੇ, ਆਂਦੀ ਆ ਦੁੱਧ ਲੈਣ ਚਲੇ ਗਏ। ਪਰੇਸ਼ਾਨ ਕਰਦੀ ਪਈ ਆ ਬਹੁਤ ਜ਼ਿਆਦਾ, ਇਹ ਸਤਾਉਂਦਾ ਵਾ। ਇੱਧਰ ਹੁਣ ਇਹਨੇ ਫੜ ਲਿਆ ਵਾ ਝਾੜੂ, ਝਾੜੂ ਡੈ ਪਈ ਆ ਲਾਉਣ। ਝਾੜੂ ਦਾ ਵੀ ਇਹਨੂੰ ਬਹੁਤ ਸ਼ੌਂਕ ਆ ਲਾਉਣ ਦਾ, ਹੈ ਨਾ। ਝਾੜੂ ਨਹੀਂ ਇਹ ਛੱਡਦੀ, ਨਿੱਕੀ ਹੁੰਦੀ ਨੂੰ ਇਹਨੂੰ ਮਤਲਬ ਝਾੜੂ ਦਾ ਬੜਾ ਹੁੰਦਾ ਹੁੰਦਾ ਸੀ। ਜਦੋਂ ਹੈ ਨਾ ਸਿਆਲਾਂ ਦੇ ਦਿਨ ਸੀ ਨਾ, ਉਦੋਂ ਵੀ ਇਹਨੇ ਇੱਦਾਂ ਝਾੜੂ ਫੜ ਕੇ ਤੇ ਲੱਗੀ ਰਹਿਣਾ। ਤੇ ਹੁਣ ਥੋੜ੍ਹਾ ਅੱਗੇ ਨਾਲੋਂ ਘਟੀ ਸੀ, ਪਰ ਅੱਜ ਫੇਰ ਇਹਨੇ ਇੱਥੇ ਝਾੜੂ ਫੜ ਲਿਆ ਵਾ। ਝਾੜੂ ਫੜ ਕੇ ਤੇ ਡਈ ਆ ਲਾਉਣ। ਲਾਉਣਾ ਤੇ ਕੀ ਹੁੰਦਾ ਵਾ, ਜ਼ਿਆਦਾਤਰ ਨਾ ਇਹ ਝਾੜੂ ਖਰਾਬ ਕਰ ਦਿੰਦੀ ਆ, ਫਿਰ ਝਾੜੂ ਛੇਤੀ ਨਵਾਂ ਲੈਣਾ ਪੈਂਦਾ। ਇਸ ਤਰ੍ਹਾਂ ਜਦੋਂ ਮਾਰਦੀ ਰਹਿੰਦੀ ਆ ਨਾ, ਥੋੜ੍ਹਾ ਕੁ ਟੁੱਟ ਜਾਂਦਾ ਵਾ। ਜੇ ਇਹਨੂੰ ਨਾ ਦੇਈਏ ਫਿਰ ਇਹ ਜਿੱਦ ਕਰਦੀ ਆ। ਕਿਤੇ ਜੇ ਸਟੋਰ ਰੂਮ 'ਚ ਝਾੜੂ ਰੱਖੀਏ ਤਾਂ ਵੀ ਜਦੋਂ ਇਹ ਅੰਦਰ ਕਦੇ ਵੜੀਏ ਸਟੋਰ ਰੂਮ 'ਚ ਕੋਈ ਚੀਜ਼ ਲੈਣੀ, ਇਹਨੇ ਮਗਰ ਹੀ ਆ ਜਾਣਾ ਹੁੰਦਾ। ਇਹਨੂੰ ਪਤਾ ਲੱਗ ਜਾਂਦਾ ਇੱਥੇ ਝਾੜੂ ਪਿਆ। ਜੇ ਬਾਹਰ ਵਿਹੜੇ 'ਚ ਪਿਆ ਉਦੋਂ ਵੀ ਇਹਨੇ ਫੜ ਲੈਣਾ। ਇਹ ਅਗਲੇ ਦਿਨ ਦੀ ਆਪਾਂ ਚੱਲੇ ਹਾਂ ਇੱਥੇ ਪਿੰਡ ਗੁਰਦੁਆਰਾ ਸਾਹਿਬ ਮੱਥਾ ਟੇਕਣ। ਆ ਸਾਡੇ ਲਾਗੋਂ ਆਇਆ ਨਿੱਕਾ ਜਿਹਾ ਬੱਚਾ ਖੇਡਣ, ਇਹਨੇ ਨਿਮਪ੍ਰੀਤ ਨਾਲ ਖੇਡਣਾ ਸੀ ਤਾਂ ਕਰਕੇ ਆਇਆ ਸੀ। ਸੀਰਤ ਫਿਰ ਭੱਜੀ ਜਾਂਦੀ ਰਸੋਈ ਦੇ ਵਿੱਚ ਖਿਲਾਰੇ ਪਾਉਣ ਨੂੰ। ਰਸੋਈ 'ਚ ਜਿਹੜਾ ਡਸਟਬਿਨ ਪਿਆ ਵਾ ਉੱਥੇ ਜਾ ਕੇ ਬੜਾ ਇਹ ਲੱਗਦੀ, ਬਹੁਤ ਖਿਲਾਰੇ ਪਾਉਂਦੀ ਉੱਥੇ ਜਾ ਕੇ ਸੀਰਤ। ਹੁਣ ਆਪਾਂ ਆ ਗਏ ਹਾਂ ਬਾਹਰ, ਸ਼ਾਮ ਹੋ ਗਈ ਹੈ ਨਾ, ਬਾਹਰ ਠੰਡਾ ਹੋ ਗਿਆ। ਪੂਰਾ ਨਹੀਂ ਠੰਡਾ ਹੋਇਆ ਹਾਲੇ, ਇੱਥੇ ਪਈ ਤੇ ਧੁੱਪ ਆ, ਘਰੇ ਉੱਦਾਂ ਸਾਡੇ ਸਾਰੇ ਛਾਂ ਆ ਗਈ ਸੀ। ਤੇ ਸ਼ਾਮ ਨੂੰ ਹੀ ਅਸੀਂ ਚੱਲੇ ਹਾਂ ਪਿੰਡ ਗੁਰਦੁਆਰਾ ਸਾਹਿਬ, ਕਿਉਂਕਿ ਇਹਦੇ ਪਾਪਾ ਚੱਲੇ ਸੀ ਸ਼ੋਪ ਤੇ, ਅਸੀਂ ਵੀ ਉਹਨਾਂ ਦੇ ਨਾਲ ਚਲੇ ਚੱਲੇ ਹਾਂ।
ਇੱਧਰ ਪੈਲੀਆਂ ਜਿਹੜੀਆਂ ਵਗ ਗਈਆਂ ਹਨਾ, ਹਾਲੇ ਤੇ ਐ ਲਾਗੇ ਵਿਹਲਾ ਵਿਹਲਾ ਹੋ ਗਿਆ ਵਾ। ਵਾਹਣ ਜਿਹੜੇ ਵਗੇ ਪਏ ਆ, ਕਈਆਂ ਨੇ ਇਹਦੇ 'ਚ ਬੀਜੇ ਆ ਪੱਠੇ ਤੇ ਕਈਆਂ ਨੇ ਹੁਣ ਮਾਰਨਾ ਕੱਦੂ ਝੋਨਾ ਲਾਉਣ ਵਾਸਤੇ। ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਟੇਕ ਆਏ ਆ ਜੀ ਮੱਥਾ। ਇੱਥੇ ਆਪਾਂ ਆ ਗਏ ਆ ਆਪਣੀ ਸ਼ਾਪ ਤੇ। ਸੀਰਤ ਦੇ ਪਾਪਾ ਸ਼ਾਪ ਬੰਦ ਡਏ ਕਰਨ। ਹੁਣ ਅਸੀਂ ਚੱਲੇ ਹਾਂ ਘਰੇ। ਪਹਿਲਾਂ ਇਹ ਸਾਨੂੰ ਆਂਹਦੇ ਸੀ, ਤੁਹਾਨੂੰ ਗਲੀਆਂ ਨੂੰ ਛੱਡ ਆਉਣਾ ਮੈਂ ਘਰੇ, ਫਿਰ ਸ਼ਾਪ ਤੇ ਆ ਜਾਓ। ਅਸੀਂ ਕਿਹਾ ਨਹੀਂ, ਤੁਸੀਂ ਫੇਰ ਆਓਗੇ, ਹੁਣ ਹਨੇਰਾ ਤੇ ਹੋਣ ਹੀ ਡਿਆ, ਆਪਾਂ ਸਾਰੇ ਜਾਣੇ ਘਰੇ ਚੱਲ ਜਾਂਦੇ ਹਾਂ। ਉਸ ਤਰ੍ਹਾਂ ਵੈਸੇ ਬੜੀ ਲੇਟ ਜਾਂਦੇ ਆ ਘਰੇ, ਹਨੇਰਾ ਹੋ ਜਾਂਦਾ ਵਾ। ਆਹ ਸਾਹਮਣੇ ਆ ਜਿਹੜਾ, ਇਹ ਵੀ ਗੁਰਦੁਆਰਾ ਹੀ ਆ ਸਾਡੀ ਦੁਕਾਨ ਦੇ ਸਾਹਮਣੇ। ਤੇ ਆਪਾਂ ਵੈਸੇ ਦੂਸਰੇ ਗੁਰਦੁਆਰਾ ਸਾਹਿਬ ਜਾਂਦੇ ਆ ਵੱਡੇ ਇੱਥੇ, ਕਿਉਂਕਿ ਮਤਲਬ ਜਦੋਂ ਕੋਈ ਹੁੰਦਾ ਨਾ ਦਿਨ, ਉਦੋਂ ਹੀ ਪ੍ਰੋਗਰਾਮ ਹੁੰਦਾ, ਉੱਦਾਂ ਨਹੀਂ ਹੁੰਦਾ। ਤੇ ਆਪਾਂ ਇੱਥੇ ਆ ਗਏ ਹਾਂ ਜੀ ਘਰੇ। ਘਰੇ ਆਪਾਂ ਲੈ ਕੇ ਆਏ ਕੋਲਡ ਡਰਿੰਕ, ਉਹ ਡਏ ਆ ਹੁਣ ਪੀਣ ਬੱਚੇ। ਇਹ ਸੀਰਤ ਨੇ ਤੇ ਬੋਤਲ ਹੀ ਫੜੀ ਆ, ਬੋਤਲ ਹੀ ਆਂਹਦੀ ਮੈਂ ਪੀਣੀ ਆ। ਪੀਣੀ ਤੇ ਇਹਨੇ ਕੀ ਆ, ਇਹਨੇ ਤਾਂ ਟੇਸਟ ਨਹੀਂ ਵਧੀਆ ਲੱਗਾ ਸੀਰਤ ਨੂੰ ਪਿਆ ਨਾ, ਤੇ ਹੋਰ ਤਰ੍ਹਾਂ ਦਾ ਮੂੰਹ ਕਰਦੀ ਸੀ ਹਨਾ, ਥੋੜ੍ਹਾ ਲਿਮਕੇ ਦਾ ਟੇਸਟ ਹੋਰ ਤਰ੍ਹਾਂ ਜਿਹਾ ਹੁੰਦਾ ਤਾਂ ਕਰਕੇ। ਇੱਧਰ ਡੰਗਰਾਂ ਵਾਲੀ ਸਾਈਡ ਹਜੇ ਪੂਰਾ ਹਨੇਰਾ, ਕਿਉਂਕਿ ਇੱਧਰ ਬਲਬ ਛੱਡਣਾ ਹਜੇ, ਇਹਨਾਂ ਨੇ ਆਉਣਾ ਹਵੇਲੀ 'ਚ ਹਲੇ, ਫਿਰ ਛੱਡਣਗੇ ਬਲਬ, ਫਿਰ ਡਾਹੁਣਗੇ ਇਹਨਾਂ ਨੂੰ ਪਾਣੀ ਧਾਣੀ, ਖਾਣਾ ਮਾਣਾ ਮੱਝਾਂ ਨੂੰ ਪਾਉਣਗੇ ਉਹਨਾਂ ਦਾ। ਤੇ ਆਪਾਂ ਸੀ ਪਾਪਾ ਜੀ ਦਾ ਜਿਹੜਾ ਮੰਜੇ ਤੇ ਬੈਠੇ ਆ, ਉਹਨਾਂ ਦਾ ਮੰਜਾ ਮੱਲਿਆ ਵਾ, ਉਹ ਘਰੇ ਨਹੀਂ ਹੈਗੇ ਹਲੇ। ਲਾਗੇ ਆਉਣਾ ਸੀ ਲਾਲ ਜੀ ਤੇ ਭੁੱਲਰ ਨੇ, ਤੇ ਉਹ ਗਏ ਆ ਉੱਧਰ। ਓਨਾ ਚਿਰ ਆਪਾਂ ਉਹਨਾਂ ਦੇ ਮੰਜੇ ਤੇ ਬੈਠੇ ਆ ਬਾਹਰ ਖੁੱਲ੍ਹੀ ਹਵਾ 'ਚ। ਇੱਥੇ ਆਪਣਾ ਰੋਟੀ ਪਾਣੀ ਦਾ ਕੰਮ ਹੋ ਗਿਆ ਸੀ ਤੇ ਬੱਚੇ ਸੌਂ ਗਏ ਸੀ, ਸਾਰੇ ਜਾਣੇ ਪੈ ਗਏ ਹਨਾ ਰੋਟੀ ਪਾਣੀ ਖਾ ਕੇ। ਇੱਥੇ ਮੈਂ ਇਕੱਲੀ ਜਾਗਦੀ ਪਈ ਹਾਂ। ਮੈਂ ਇੱਥੇ ਸਾਫ਼ ਕਰਦੀ ਪਈ ਹਾਂ ਵਾਧਾ, ਭਾਂਡੇ ਵਗੈਰਾ ਧੋ ਕੇ। ਤੇ ਮੈਂ ਜਿਹੜਾ ਇੱਕ ਵਾਰੀ ਵਾਧੇ ਦਾ ਕੰਮ ਰਸੋਈ ਦੇ ਦਾ, ਉਹ ਮੈਂ ਕਰਕੇ ਤੇ ਫਿਰ ਹੀ ਪੈਣਾ ਹੁੰਦਾ ਵਾ, ਕਿਉਂਕਿ ਜਦੋਂ ਫਿਰ ਆਪਾਂ ਸਵੇਰੇ ਸਵੇਰੇ ਉੱਠਦੇ ਹਾਂ ਨਾ ਚਾਹ ਬਣਾਉਣ, ਰਸੋਈ ਸਾਫ਼ ਹੋਵੇ ਤੇ ਫਿਰ ਆਪਾਂ ਨੂੰ ਵਧੀਆ ਲੱਗਦਾ, ਫਰੈਸ਼ ਫਰੈਸ਼ ਲੱਗਦਾ ਸਾਰਾ ਕੁਛ। ਜੇ ਆਪਾਂ ਪੂਰਾ ਖਲਾਰਾ ਚੁੱਕ ਕੇ ਨਾ ਸੋਈਏ ਹਨਾ, ਫਿਰ ਜਦੋਂ ਉੱਠੀਏ ਇੱਕ ਤੇ ਉਹ ਵੈਸੇ ਹੀ ਸੁਸਤੀ ਪਈ ਹੁੰਦੀ ਆ ਆਪਾਂ ਨੂੰ, ਤੇ ਇੱਕ ਖਲਾਰਾ ਵੇਖ ਕੇ ਤੇ ਹੋਰ ਸੁਸਤੀ ਪੈ ਜਾਂਦੀ ਆ। ਤਾਂ ਕਰਕੇ ਮੈਂ ਭਾਂਡੇ ਧੋਣ ਤੋਂ ਬਾਅਦ ਸਾਰਾ ਇੱਕ ਵਾਰੀ ਇੰਡਕਸ਼ਨ ਤੇ ਗੈਸ ਵਾਧਾ ਸਾਰਾ ਐਂ ਕਲੀਨ ਕਰਨਾ ਹੁੰਦਾ ਵਾ, ਉਸ ਤੋਂ ਬਾਅਦ ਹੀ ਫਿਰ ਮੈਂ ਵੀ ਪੈਣਾ ਹੁੰਦਾ ਵਾ। ਇੱਥੇ ਕਾਫੀ ਹਨੇਰਾ ਹੋ ਗਿਆ ਸੀ ਤੇ ਮੈਂ ਜਿੰਨਾ ਚਿਰ ਕੰਮ ਪੂਰੇ ਨਾ ਕਰਾਂ, ਮੈਨੂੰ ਵੀ ਚੈਨ ਨਹੀਂ ਆਉਂਦਾ। ਕੰਮ ਕਰਕੇ ਪਈਏ ਫਿਰ ਪੂਰਾ ਹੈ ਨਾ ਐ ਸਕੂਨ ਜਿਹਾ ਰਹਿੰਦਾ ਵੀ ਕੰਮ ਅਸੀਂ ਨਿਬੇੜ ਕੇ ਪਏ ਆ। ਹੁਣ ਇੱਧਰ ਮੈਂ ਲੱਗੀ ਹਾਂ ਕੱਪੜੇ ਜੋੜਨ। ਤੇ ਓਕੇ ਜੀ, ਅੱਜ ਦੇ ਵਲੌਗ 'ਚ ਇੰਨਾ ਹੀ। Thank you.